ਆਹ ਕਣਕ ਦੇ ਤੁਹਾਨੂੰ ਦਰਸ਼ਨ ਕਰਾਉਣੇ ਨੇ। ਆਹ ਖੇਤ ਦੇ ਵਿੱਚ ਬੀਜ 35 ਤੋਂ 37 ਕੁ ਕਿੱਲੋ ਦਾ ਮਸਾਂ ਹੀ ਬੀਜ ਪਿਆ ਹੋਇਆ। ਹੋ ਸਕਦਾ 35 ਦਾ, ਚਲੋ ਆਪਾਂ 37 ਦਾ ਮੰਨ ਲੈਂਦੇ ਹਾਂ। 1105 ਆ ਇਹ। ਕਈ ਬੰਦੇ ਕਹੀ ਜਾਣਗੇ ਬੂਝਾ ਨਹੀਂ ਕਰਦੀ ਇਹ, ਫਲਾਣਾ ਨਹੀਂ ਕਰਦੀ ਇਹ, ਢੀਂਗਾ ਨਹੀਂ ਕਰਦੀ ਇਹ, ਸਭ ਵਹਿਮ ਨੇ। ਇਹ ਜਿਹੜੇ ਬੀਜ ਨੇ ਨਾ, ਇਹ ਪਹਿਲਾਂ ਜਦੋਂ ਹਾਈ ਟੈਂਪਰੇਚਰ ਹੁੰਦਾ ਉਦੋਂ ਟਿਲਰਿੰਗ ਘੱਟ ਕਰਦੇ ਨੇ, ਜਦੋਂ ਠੰਡ ਪੈ ਜਾਂਦੀ ਹੈ ਇਹਨਾਂ ਦੀ ਟਿਲਰਿੰਗ ਦੂਜੇ ਨਾਲੋਂ ਵੀ। 11 1105 ਦਾ ਬੂਝਾ ਬਾਝਾ ਕੋਈ ਘੱਟ ਨਹੀਂ। ਲੈ, ਇਹਨੂੰ ਬੂਝਾ ਘੱਟ ਕਹਿੰਦੇ ਹੋ ਤੁਸੀਂ? ਇੱਧਰ ਦੇਖੋ ਕਿੰਨੇ ਡੱਕੇ ਆ, ਆਹ 1105 ਹੀ ਆ। ਕੋਈ 50 ਦਾ ਪਾਈ ਜਾਂਦਾ, ਕੋਈ 60 ਦਾ ਪਾਈ ਜਾਂਦਾ। ਮੇਰੇ ਹਿਸਾਬ ਨਾਲ 35 ਕਿੱਲੋ ਦਾ ਬੀਜ ਪਹਿਲਾਂ ਪਹਿਲਾਂ ਐਂ ਲੱਗਦੀ ਆ, ਮੂੰਹ ਜੇ ਨਹੀਂ ਲੱਗਦੀ। ਇਹਦੀ ਜਿੰਨੀ ਬੱਲੀ ਵੱਡੀ ਤੇ ਦਾਣਾ ਮੋਟਾ ਹੋਊਗਾ, ਲੋ ਦੂਜੀ ਸੰਘਣੀ ਕਣਕ ਦਾ ਹੋ ਹੀ ਨਹੀਂ ਸਕਦਾ, ਚਾਹੇ 1105 ਆ ਚਾਹੇ 1205 ਆ। ਮੈਂ 35 ਕਿੱਲੋ ਤੋਂ ਬੀਜ ਵੱਧ ਰਿਕਮੈਂਡ ਹੀ ਨਹੀਂ ਕਰਦਾ। ਮੈਂ 12 ਹੀ ਆ, ਮੈਂ ਕਿਹੜਾ ਪਾਗਲ ਆ ਵੀ ਮੈਂ ਕੋਈ ਜਾਣ ਕੇ।